ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਅਕਾਲੀ ਦਲ ਦੇ ਹੀ ਬਾਗੀ ਜਿਹੜੇ ਆਗੂ ਨੇ ਉਹਨਾਂ ਦਾ ਲਗਾਤਾਰ ਬੋਲਣਾ ਔਰ ਸਿੱਧੇ ਤੌਰ ਤੇ ਇੱਕ ਮੋਰਚਾ ਖੋਲਣਾ, ਇਹ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਲਈ ਵੱਡੀ ਪਰੇਸ਼ਾਨੀ ਦਾ ਸਬਬ ਵੀ ਬਣਦਾ ਹੋਇਆ ਹੁਣ ਨਜ਼ਰ ਆਇਆ, ਕਿਉਂਕਿ ਸ਼੍ਰੀ ਅਕਾਲ ਤਖਤ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੋ ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਸਾਡੀ ਸੋਚ ਹੈ ਕਿ ਜੱਜ ਦਾ ਬੱਚਾ, ਡੀਸੀ ਦਾ ਬੱਚਾ ਤੇ ਰਿਕਸ਼ੇ ਵਾਲੇ ਦਾ ਬੱਚਾ ਇੱਕੋ ਬੈਂਚ ਤੇ ਬਹਿ ਕੇ ਪੜ੍ਹਨੇ ਚਾਹੀਦੇ ਹੈ, ਇੱਕੋ ਸਿਲੇਬਸ ਦੀਆਂ ਕਿਤਾਬਾਂ ਹੋਣੀਆਂ ਚਾਹੀਦੀਆਂ ਉਹਨਾਂ।
ਇਹਨਾਂ ਸਕੂਲਾਂ 'ਚ ਮੈਰਿਟ ਦੇ ਆਧਾਰ ਤੇ ਵਿਦਿਆਰਥੀਆਂ ਨੇ ਦਾਖਲਾ ਲਿਆ। ਵਿਦਿਆਰਥੀਆਂ ਦੇ ਬਹੁਪੱਖੀ ਵਿਕਾਸ ਦੇ ਲਈ J E E, NEET, U P S C ਦੀ ਤਿਆਰੀ ਲਈ ਵੀ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਬਦਲੀ ਪੰਜਾਬ ਦੇ ਸਕੂਲਾਂ ਦੀ ਨੁਹਾਰ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਸੂਬਾ ਸਰਕਾਰ ਦੀ ਇਹ ਪਹਿਲਕਦਮੀ ਖਾਸ ਕਰਕੇ ਗਰੀਬ ਅਤੇ ਪਛੜੇ ਵਰਗਾਂ ਦੇ ਵਿਦਿਆਰਥੀਆਂ ਦੀ ਮਿਆਰੀ ਸਿੱਖਿਆ ਤੱਕ ਪਹੁੰਚ ਯਕੀਨੀ ਬਣਾਏਗੀ। ਉਹਨਾਂ ਕਿਹਾ ਕਿ ਉਹ ਦਿਨ ਦੂਰ ਨਹੀਂ ਜਦੋਂ ਇਹਨਾਂ ਸਕੂਲਾਂ ਦੇ ਵਿਦਿਆਰਥੀ ਹਰ ਖੇਤਰ ਵਿੱਚ ਮੱਲਾਂ ਮਾਰ ਕੇ ਸੂਬੇ ਦਾ ਨਾਂ ਰੋਸ਼ਨ ਕਰਨਗੇ।
ਸਾਹਿਬ ਦੇ ਸਿੰਘ ਸਾਹਿਬਾਨਾਂ ਦੀ ਤਰਫੋਂ ਲਿਖਤ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੋਂ ਜਵਾਬ ਤਲਬ ਕੀਤਾ ਗਿਆ ਹੈ। ਡਾਕਟਰ ਦਲਜੀਤ ਸਿੰਘ ਚੀਮਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਚੀਮਾ ਸਾਹਿਬ, ਲਗਾਤਾਰ ਬਾਗੀ ਆਗੂਆਂ ਦਾ ਸ਼੍ਰੋਮਣੀ ਅਕਾਲੀ ਦਲ ਔਰ ਉਸਦੇ ਪ੍ਰਧਾਨ ਖਿਲਾਫ ਬੋਲਣਾ ਕਿਤੇ ਨਾ ਕਿਤੇ ਵੱਡੀ ਪਰੇਸ਼ਾਨੀ ਦਾ ਸਬਬ ਬਣਦਾ ਨਜ਼ਰ ਆ ਰਿਹਾ ਅਕਾਲੀ ਦਲ ਲਈ।
ਚਲੋ, ਗੱਲ ਇਹ ਹੈ ਕਿ ਜੋ ਕੁਛ ਉਹਨਾਂ ਨੇ ਕਹਿਣਾ ਸੀ ਕਹਿ ਲਿਆ
ਜੀ,
ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਲਿਖਤੀ ਰੂਪ ਦੇ ਵਿੱਚ ਵੀ ਉਹਨਾਂ ਨੇ ਇੱਕ ਸ਼ਿਕਾਇਤ ਭੇਜੀ ਹੈ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਿੰਘ ਸਾਹਿਬਾਨ ਨੇ ਮੀਟਿੰਗ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਪੰਦਰਾਂ ਦਿਨਾਂ ਦੇ ਵਿੱਚ ਜਾਤੀ ਤੌਰ ਤੇ ਪੇਸ਼ ਹੋ ਕੇ ਲਿਖਤੀ ਸਪਸ਼ਟੀਕਰਨ ਦੇਣ ਵਾਸਤੇ ਕਿਹਾ ਗਿਆ।
ਜੀ
ਕੋਈ ਗੱਲ ਨਹੀਂ, ਜੇ ਉਹ ਅਕਾਲ ਤਖਤ ਸਾਹਿਬ ਤੇ ਗਏ ਆ ਤੇ ਸਾਡੇ ਬਤੌਰ ਸਿੱਖ ਡਿਊਟੀ ਬਣਦੀ ਹੈ ਕਿ ਸਿੰਘ ਸਾਹਿਬ ਨੇ ਉਹਦੇ ਤੇ ਸਪਸ਼ਟੀਕਰਨ ਮੰਗਿਆ, ਅਸੀਂ ਨਿਮਾਣੇ ਸਿੱਖ ਵਜੋਂ ਉੱਥੇ ਅਕਾਲ ਤਖਤ ਸਾਹਿਬ ਦੇ ਉੱਤੇ ਹਾਜ਼ਰ ਹੋ ਕੇ ਜੋ ਵੀ ਦਿਸ਼ਾ ਨਿਰਦੇਸ਼ ਹੈ ਸਿੰਘ ਸਾਹਿਬ ਦਾ, ਉਹਦੇ ਮੁਤਾਬਕ ਆਪਣਾ ਜੋ ਪੱਖ ਹੈ ਉਹਨਾਂ ਅੱਗੇ ਰੱਖਾਂਗੇ।
ਜੀ, ਜੀ,
ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਵਾਸਤੇ ਸਰਮੌਰ ਹੈ, ਸਰਵਉੱਚ ਹੈ।
ਜੀ,
ਔਰ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ।
ਜੀ।
ਇਸ ਕਰਕੇ ਸਿੰਘ ਸਾਹਿਬ ਦਾ ਜੋ ਆਦੇਸ਼ ਹੋਇਆ, ਉਹਦੇ ਮੁਤਾਬਕ ਜਿਹੜਾ ਅਸੀਂ ਉੱਥੇ ਹਾਜ਼ਰ ਹੋਵਾਂਗੇ।
ਲੇਕਿਨ ਬਾਗੀ ਲੀਡਰਾਂ ਦਾ ਬਹਿਬਲ ਕਲਾਂ ਦੀ ਗੱਲ ਕਰੀਏ, ਬਰਗਾੜੀ ਦੀ ਗੱਲ ਕਰੀਏ, ਬੇਅਦਬੀ ਦੇ ਹੋਰ ਮਸਲਿਆਂ ਦੀ ਗੱਲ ਕਰੀਏ, ਸੋਧਾ ਸਾਧ ਦੀ ਮਾਫੀ ਦੀ ਗੱਲ ਕਰੀਏ, ਉਸ ਮਸਲੇ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਸਿੱਧੇ ਸਵਾਲ ਕਰਨਾ, ਉਸ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ, ਗੱਲ ਇਹ ਹੈ ਕਿ ਜਦੋਂ ਮਸਲਾ ਸਭ ਤੋਂ ਸਰਵਉੱਚ ਅਦਾਲਤ ਚਲਾ ਜਾਵੇ, ਫਿਰ ਉਹਨੂੰ ਮੀਡੀਆ ਦੇ ਵਿੱਚ ਡਿਸਕਸ ਕਰਨ ਦਾ ਫਾਇਦਾ ਨਹੀਂ ਹੁੰਦਾ।
ਹੂੰ ਜੀ।
ਅਸੀਂ ਹੁਣ ਜੋ ਵੀ ਆਪਣੇ ਮਨ ਦੀ ਭਾਵਨਾ ਉਹ ਸਿੰਘ ਸਾਹਿਬ ਅੱਗੇ ਰੱਖਾਂਗੇ, ਤਖਤ ਸਾਹਿਬ ਤੇ ਰੱਖਾਂਗੇ।
ਜੀ।
ਇਸ ਕਰਕੇ ਹੁਣ ਇਸ ਤੇ ਹੋਰ ਕੋਈ ਜਿਹੜੀ ਜਨਤਕ ਬਹਿਸ ਹੈ,
ਲੇਕਿਨ ਚੀਮਾ ਸਾਹਿਬ, ਤੁਹਾਡੇ ਪੁਰਾਣੇ ਸਾਥੀ ਜਿਹੜੇ ਨੇ, ਜਿਹੜੇ ਤੁਹਾਡੇ ਪੁਰਾਣੇ ਸਾਥੀ ਨੇ, ਉਹ ਤੁਹਾਨੂੰ ਦੋਸ਼ੀ ਕਰਾਰ ਦੇ ਰਹੇ ਨੇ, ਉਹ ਸਾਰੇ ਐਲੀਗੇਸ਼ਨ ਤੁਹਾਡੇ ਤੇ ਲਾ ਰਹੇ ਨੇ। ਕਹਿੰਦੇ ਜੇਕਰ ਬੇਅਦਬੀ ਦਾ ਇਨਸਾਫ ਨਹੀਂ ਹੋਇਆ ਤੇ ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਰਕੇ ਨਹੀਂ ਹੋਇਆ, ਉਹਨਾਂ ਦੀ ਮਨਸ਼ਾ ਹੀ ਨਹੀਂ ਸੀ ਕਿ ਸਿੱਖ ਕੌਮ ਨੂੰ ਇਨਸਾਫ ਮਿਲੇ।
ਦੇਖੋ, ਗੱਲ ਇਹ ਹੈ ਕਿ ਹੁਣ ਕੇਸ ਸਰਵਉੱਚ ਅਦਾਲਤ ਦੇ ਵਿੱਚ ਹੈ ਤੇ ਸਾਨੂੰ ਅਕਾਲ ਤਖਤ ਸਾਹਿਬ ਤੇ ਪੂਰਨ ਭਰੋਸਾ।
ਜੀ। ਜੀ।
ਇਸ ਕਰਕੇ ਅਸੀਂ ਕੋਈ ਵੀ ਸ਼ਬਦ ਹੁਣ ਇਸ ਸੰਬੰਧ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜਿਹੜੀ ਬਹਿਸ ਹੈ, ਉਹ ਜਨਤਕ ਰੂਪ ਦੇ ਵਿੱਚ ਨਹੀਂ ਕਰਨਾ ਚਾਹੁੰਦੇ।
ਹੂੰ ਜੀ।
ਇਹ ਮਰਿਆਦਾ ਨਹੀਂ ਹੁੰਦੀ।
ਹੂੰ
ਸਿੰਘ ਸਾਹਿਬ ਦਾ ਜੋ ਆਦੇਸ਼ ਹੋਇਆ ਉਹ ਸਾਨੂੰ ਪ੍ਰਵਾਨ ਹੈ।
ਜੀ।
ਅਸੀਂ ਨਿਮਾਣੇ ਸਿੱਖ ਦੇ ਤੌਰ ਤੇ ਉੱਥੇ ਹਾਜ਼ਰ ਹੋਵਾਂਗੇ।
ਹੂੰ
ਜੋ ਉੱਥੇ ਫੈਸਲਾ ਸਿੰਘ ਸਾਹਿਬਾਨ ਨੇ ਕਰਨਾ, ਜੋ ਉਹ ਕਰ ਦੇਣਗੇ, ਅਸੀਂ ਖਿੜੇ ਮੱਥੇ ਸਵੀਕਾਰ ਕਰਾਂਗੇ।
ਜੀ। ਜੇ ਉਹਨਾਂ ਨੇ ਸਜ਼ਾ ਮੁਕੱਰਰ ਕਰਤੀ ਤੇ ਉਹ ਸਜ਼ਾ ਭੁਗਤਣ ਲਈ ਤਿਆਰ ਹੋਗੇ?
ਦੇਖੋ, ਗੁਰੂ ਦੇ ਤਖਤ ਦੇ ਉੱਤੇ ਜਦੋਂ ਤੁਸੀਂ ਸਮਰਪਿਤ ਹੋ ਕੇ ਹਾਜ਼ਰ ਹੋ ਜਾਂਦੇ ਹੋ ਨਾ, ਫਿਰ ਉਹਦੇ 'ਚ ਕੋਈ ਜੇ ਜਾਂ ਇਫ ਜਾਂ ਬਟਸ ਨਹੀਂ ਰਹਿ ਜਾਂਦੇ।
ਹੂੰ ਜੀ।
ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੁੰਦਾ, ਹਮੇਸ਼ਾ ਪ੍ਰਵਾਨ ਹੁੰਦਾ।
ਹੂੰ
ਸਾਨੂੰ ਸਾਰਾ ਕੁਛ ਹੀ ਮਨਜ਼ੂਰ ਹੁੰਦਾ ਉੱਥੇ ਦਾ।
ਹੂੰ
ਇਸ ਕਰਕੇ ਉਹਦੇ ਵਿੱਚ ਕੋਈ ਜਿਹੜੀ ਹੈ ਇੱਧਰ ਉੱਧਰ ਕਰਨ ਦੀ ਲੋੜ ਨਹੀਂ ਹੁੰਦੀ।
ਜੀ।
ਜੋ ਉੱਥੇ ਹੋਏਗਾ ਉਹ ਸਾਨੂੰ ਪ੍ਰਵਾਨ ਹੈ।
ਲੇਕਿਨ ਚੀਮਾ ਸਾਹਿਬ, ਮਸਲਾ ਬਣਦਾ ਨਜ਼ਰ ਆਏਗਾ ਜੇਕਰ ਉੱਥੇ ਸਜ਼ਾ ਹੋ ਜਾਂਦੀ ਹੈ, ਉੱਥੇ ਅਗਰ ਜਿਹੜੇ ਇਹਨਾਂ ਨੇ ਐਲੀਗੇਸ਼ਨ ਲਾਏ ਨੇ ਉਹ ਸਾਬਿਤ ਹੋ ਜਾਂਦੇ ਨੇ, ਤੇ ਫਿਰ ਆਉਣ ਵਾਲੇ ਸਮਾਂ 'ਚ ਆ ਜ਼ਰੂਰ ਇੱਕ ਵੱਡਾ ਮਸਲਾ ਬਣੇਗਾ ਜਿਹੜਾ ਵੱਡੀ ਪਰੇਸ਼ਾਨੀ ਦਾ ਸਬਬ ਹੋਊਗਾ।
ਦੇਖੋ, ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ, ਇਸ ਕਰਕੇ ਸਾਨੂੰ ਪੂਰਾ ਭਰੋਸਾ, ਅਸੀਂ ਸਮਰਪਿਤ ਹੋ ਕੇ ਹਾਜ਼ਰ ਹੋ ਜਾਣਾ।
ਹੂੰ ਜੀ। ਹੂੰ
ਜੋ ਆਪਣੇ ਮਨ ਦੀ ਭਾਵਨਾ ਉਹ ਸਿੰਘ ਸਾਹਿਬ ਅੱਗੇ ਰੱਖ ਦੇਣੀ, ਬਾਕੀ ਸਿੰਘ ਸਾਹਿਬਾਨ ਨੇ ਫੈਸਲਾ ਲੈਣਾ।
ਜੀ। ਹੂੰ
ਮੈਂ ਤਾਂ ਕਹਿਣਾ ਅਸੀਂ ਇੱਧਰ ਉੱਧਰ ਨਾ ਪੋਜ਼ੀਟਿਵ ਨਾ ਨੈਗੇਟਿਵ ਕਦੇ ਨਹੀਂ ਸੋਚੀਦਾ।
ਹੂੰ
ਗੁਰੂ ਜੋ ਤੁਹਾਡੇ ਵਾਸਤੇ ਕਰਦਾ ਠੀਕ ਕਰਦਾ।
ਜੀ।
ਜੇ ਗੁਰੂ ਤੇ ਨਹੀਂ ਭਰੋਸਾ ਰਿਹਾ, ਫਿਰ ਭਰੋਸਾ ਹੋਏਗਾ ਕਿੱਥੇ?
ਹੂੰ
ਇਸ ਕਰਕੇ ਜਦੋਂ ਗੁਰੂ ਦੇ ਤਖਤ ਤੇ ਹਾਜ਼ਰ ਹੋ ਜਾਣਾ ਤੇ ਫਿਰ ਸਮਰਪਿਤ ਹੋ ਕੇ ਹਾਜ਼ਰ ਹੋ ਜਾ।
ਜੀ। ਹੂੰ
ਇਸ ਕਰਕੇ ਉਦੋਂ ਬਾਅਦ ਗੁਰੂ ਤੇ ਆ, ਗੁਰੂ ਤੁਹਾਡਾ ਮਾਰਗਦਰਸ਼ਨ ਜਿਵੇਂ ਕਰੇ ਉਹਦੇ ਮੁਤਾਬਕ ਤੁਸੀਂ ਚੱਲਣਾ ਹੁੰਦਾ।
ਜੀ। ਜਦੋਂ ਇੱਕ ਹੋਰ ਵੱਡਾ ਮਸਲਾ ਬਣਦਾ ਨਜ਼ਰ ਆਇਆ, ਇੱਕ ਕੋਈ ਐਡਵਰਟਾਈਜ਼ਮੈਂਟ ਦਾ ਮਸਲਾ ਬਣਦਾ ਹੋਇਆ ਨਜ਼ਰ ਆਇਆ। ਇਸ ਦੇ ਨਾਲ ਹੀ ਇਹ ਕਿਹਾ ਜਾ ਰਿਹਾ ਹੈ ਕਿ ਪਾਰਟੀ ਫੰਡ ਤੋਂ ਲੀਡਰਾਂ ਨੂੰ ਚੋਣਾਂ ਵੇਲੇ ਪੈਸੇ ਵੀ ਦਿੱਤੇ ਜਾਂਦੇ ਨੇ। ਉਹ ਪਾਰਟੀ ਫੰਡ ਵੀ ਕਹਿੰਦੇ ਜਿਹੜੇ ਕਰੋੜਪਤੀ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਹੀ ਦਿੱਤਾ ਜਾਂਦਾ, ਬਾਕੀ ਕਿਸੇ ਨੂੰ ਨਹੀਂ ਦਿੱਤਾ ਜਾਂਦਾ। ਇਹ ਵੀ ਦੋ ਮਸਲੇ ਬਣ ਕੇ ਸਾਹਮਣੇ ਆਏ ਨੇ।
ਨਹੀਂ, ਜਿਹੜਾ ਤਖਤ ਸਾਹਿਬ ਤੇ ਮਸਲਾ ਹੈ ਨਾ, ਉਹ ਪਾਰਟੀ ਫੰਡ ਦਾ ਨਹੀਂ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਡਵਰਟਾਈਜ਼ਮੈਂਟ ਦਾ ਜਿਹੜਾ ਪੁਰਾਣਾ ਮਸਲਾ ਉਹ ਹੈ। ਇਸ ਇਲੈਕਸ਼ਨ ਦਾ ਜਿਹੜਾ ਮਸਲਾ, ਤੁਸੀਂ ਉਹਦੇ ਨਾਲ ਉਹਨੂੰ ਜਿਹੜਾ ਮੇਰੇ ਖਿਆਲ ਕਨਫਿਊਜ਼ਨ ਕਰ ਰਹੇ ਹੋ।
ਨਹੀਂ, ਕਨਫਿਊਜ਼ਿੰਗ ਨਹੀਂ ਸਰ, ਦੋ ਅਲੱਗ-ਅਲੱਗ ਮਸਲਿਆਂ ਦੀ ਮੈਂ ਗੱਲ ਕੀਤੀ ਹੈ। ਇੱਕ ਤੇ ਐਡਵਰਟਾਈਜ਼ਿੰਗ ਦਾ ਮਸਲਾ ਹੋ ਗਿਆ, ਇੱਕ ਆ ਪਾਰਟੀ ਫੰਡ ਦਾ, ਕਿ ਕਰੋੜਪਤੀਆਂ ਨੂੰ ਵੀ ਪਾਰਟੀ ਫੰਡ ਮਿਲਦਾ, ਨਿਮਾਣਿਆਂ ਨੂੰ ਨਹੀਂ ਮਿਲਦਾ।
ਨਹੀਂ, ਪਹਿਲਾਂ ਤਾਂ ਤੁਸੀਂ ਅਕਾਲ ਤਖਤ ਸਾਹਿਬ ਵਾਲੇ ਮਸਲੇ ਦੇ ਨਾਲ ਇਹਨੂੰ ਨਾ ਨਾ ਜੋੜੋ।
ਹੂੰ
ਉਹ ਜਿਹੜਾ ਉੱਥੇ ਇਸ਼ਤਿਹਾਰਾਂ ਦਾ ਮਸਲਾ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਦੇ ਤੇ ਮੈਂ ਨਹੀਂ ਕੁਝ ਕਹਿ ਸਕਦਾ।
ਜੀ ਹੂੰ
ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਤੁਸੀਂ ਪੁੱਛ ਸਕਦੇ ਹੋ, ਉਹ ਕੁਝ ਕਹਿਣਾ ਚਾਹਣ ਤਾਂ ਕਹਿਣ, ਉਹਦੇ ਤੇ ਸਾਡਾ ਨਹੀਂ ਬਣਦਾ।
ਜੀ ਜੀ
ਜਿਹੜਾ ਤੁਸੀਂ ਪਾਰਲੀਮੈਂਟ ਇਲੈਕਸ਼ਨ ਦਾ ਕਿਹਾ, ਇਹ ਸਾਡੇ ਖਜ਼ਾਨਚੀ ਐਨ ਕੇ ਸ਼ਰਮਾ ਸਾਹਿਬ ਹੈ, ਇਹ ਤੁਸੀਂ ਉਹਨਾਂ ਨਾਲ ਗੱਲ ਕਰ ਲਓ, ਕਿਉਂਕਿ ਉਹਨਾਂ ਦਾ ਅਧਿਕਾਰ ਖੇਤਰ ਹੈ, ਇਸ ਕਰਕੇ ਇਹਦੇ ਬਾਰੇ ਤੁਹਾਨੂੰ ਚਾਹਨਾ ਉਹ ਪਤਾ।
ਹੂੰ ਜੀ ਹੂੰ ਚਲੋ, ਯਾਨੀ ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਕਈ ਮਸਲੇ ਹੁਣ ਉੱਠਦੇ ਹੋਏ ਨਜ਼ਰ ਆਏ ਨੇ ਔਰ ਬਾਗੀ ਧੜਾ ਜਿਹੜਾ ਉਹ ਲਗਾਤਾਰ ਹਾਵੀ ਹੁੰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਹੈ ਜਵਾਬ ਜ਼ਰੂਰ ਦੇ ਰਹੀ ਹੈ, ਲੇਕਿਨ ਹੁਣ ਵੇਖਣ ਵਾਲੀ ਗੱਲ ਰਹੇਗੀ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਜਾਂਦੇ ਨੇ, ਸਿੰਘ ਸਾਹਿਬਾਨਾਂ ਦੇ ਸਾਹਮਣੇ ਪੇਸ਼ ਹੁੰਦੇ ਨੇ ਤੇ ਆਪਣੇ ਪੱਖ ਦੇ ਵਿੱਚ ਕਿਸ ਤਰ੍ਹਾਂ ਦੀ ਦਲੀਲਾਂ ਉਹਨਾਂ ਦੀ ਰਹਿਣਗੀਆਂ, ਕੀ ਉਹਨਾਂ ਦਾ ਲਿਖਿਤ ਜਵਾਬ ਰਹੇਗਾ ਔਰ ਉਸ ਜਵਾਬ ਤੋਂ ਬਾਅਦ ਸਿੰਘ ਸਾਹਿਬਾਨ ਜਿਹੜੇ ਨੇ ਉਹ ਕੀ ਫੈਸਲਾ ਲੈਂਦੇ ਹੋਏ ਨਜ਼ਰ ਆਉਂਦੇ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।